ਆਪਾਂ ਨਹੀਂ ਯਾਰ ਤੁਸੀਂ ਆਪਾਂ ਨਹੀਂ ਲੜਦੇ ਬਿਲਕੁਲ ਨਹੀਂ ਲੜਦੇ ਜਦੋਂ ਦੂਜਾ ਕੁਝ ਬੋਲੂਗਾ ਜਦੋਂ ਲੜਦੇ ਇਹ ਪੰਜਾਬੀ ਕੋ ਬੋਲਦਾ ਫਿਰ ਦੇਖੋ ਜੀ ਆਪਾਂ ਪਹਿਲ ਕੀਤੀ ਨਹੀਂ ਤੁਹਾਨੂੰ ਪਤਾ ਖਾਲਸਾ ਪਹਿਲ ਕਰਦਾ ਨਹੀਂ ਠੀਕ ਹੈ ਜੀ ਤੇ ਨਾ ਹੀ ਦੂੜ ਕਰਦਾ ਫਿਰ ਜਦੋਂ ਕੋਈ ਚੜ ਕੇ ਆਉਂਦਾ ਤਾਂ ਫਿਰ ਚੜ ਕੇ ਆਏ ਦਾ ਫਿਰ ਜਵਾਬ ਵੀ ਦੇਣਾ ਉਹ ਰੇੜੀ ਲਾਂਦਾ ਆ ਉਹ ਦੂਜਾ ਆਇਆ ਕਹਿੰਦਾ ਹਾਂ ਬਈ ਤੂੰ ਮੈਂ ਇੱਥੇ ਰੇੜੀ ਲਾ ਦਊਂ ਉਹ ਕਹਿੰਦਾ ਨਹੀਂ ਲਾ ਤੂੰ ਦੂਜਾ ਗਾਲਾਂ ਕੱਢ ਕੇ ਚਲਾ ਗਿਆ ਉਹ ਕਹਿੰਦਾ ਮੈਨੂੰ ਕਿਉਂ ਮਾਰ ਰਿਹਾ ਬਈ ਅੱਛਾ ਯਾਨੀ ਕਿ ਲੜਾਈ ਹੋਈ ਸੀ ਹਾਂ ਉਸ ਤੋਂ ਬਾਅਦ ਤਾਂ ਨਹੀਂ ਕੁਝ ਹੋਇਆ ਬਹੁਤ ਦੇ ਬਾਅਦ ਨਹੀਂ ਆਪਾਂ ਆਪਣੀ ਕਿਸਮਤ ਦਾ ਖਾਰ ਆ ਦੇਖੋ ਜੀ ਆਪਾਂ ਪਹਿਲ ਕੀਤੀ ਨਹੀਂ ਤੁਹਾਨੂੰ ਪਤਾ ਖਾਲਸਾ ਪਹਿਲ ਕਰਦਾ ਨਹੀਂ ਠੀਕ ਹੈ ਜੀ ਤੇ ਨਾ ਹੀ ਦੂੜ ਕਰਦਾ ਫਿਰ ਜਦੋਂ ਕੋਈ ਚੜ ਕੇ ਆਉਂਦਾ ਤਾਂ ਫਿਰ ਚੜ ਕੇ ਆਏ ਦਾ ਫਿਰ ਜਵਾਬ ਵੀ ਦੇਣਾ ਪੈਂਦਾ ਆਪਾਂ ਤਾਂ ਪਹਿਲ ਕੋਈ ਨਹੀਂ ਕੀਤੀ ਉਹ ਆ ਚੜ ਕੇ ਆਏ ਉਹਨਾਂ ਨੇ ਸਾਨੂੰ ਰੋਕਿਆ ਕਿ ਤੁਸੀਂ ਮਤਲਬ ਲਾਉਣਦੇ ਆ ਸਾਡੇ ਬਰਾਬਰ ਕੰਮ ਕਰਦੇ ਆ ਸ਼ੁਰੂ ਤੋਂ ਉਹਨਾਂ ਨੇ ਜਰੂਰ ਰੋਕਿਆ ਸਾਨੂੰ ਇਸ ਚੀਜ਼ ਦਾ ਫਿਰ ਅਸੀਂ ਜਵਾਬੀ ਕਾਰਵਾਈ ਕੀਤੀ। ਇੱਧਰ ਭੱਜ ਗਏ। ਇੱਧਰ ਤਸਵੀਰ ਦੇਖ ਲਓ ਪਰਲੇ ਪਾਸੇ ਉਹ ਸਾਰੀ ਤਸਵੀਰ ਪ੍ਰਵਾਸੀ ਯੂਪ ਬਿਹਾਰ ਵਾਲਿਆਂ ਦੀ ਹੈ। ਤਾਂ ਇੱਧਰ ਦੀ ਜੋ ਤਸਵੀਰ ਇਹ ਫਿਰ ਅੱਧੇ ਕੋ ਪੰਜਾਬੀਆਂ ਦੀ ਹੈ ਤੇ ਅੱਧੇ ਕੋ ਇੱਧਰ ਵੀ ਦੋ ਤਿੰਨ ਪ੍ਰਵਾਸੀ ਹੈ। ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਔਰ ਅੱਜ ਇੱਕ ਖਾਸ ਗੱਲ ਹੈ। ਖਾਸ ਗੱਲ ਕੀ ਹੈ? ਕਿ ਅਸੀਂ ਬਹੁਤ ਸਾਰੇ ਪ੍ਰਵਾਸੀ ਰੇੜੀ ਵਾਲਿਆਂ ਨਾਲ ਗੱਲ ਕੀਤੀ ਕਿਉਂਕਿ ਇੱਥੇ ਬੀਤੇ ਦੇ ਨਹੀਂ ਇੱਕ ਲੜਾਈ ਹੋਈ ਸੀ ਔਰ ਇੱਕ ਸਿੰਘ ਸਰਦਾਰ ਨੇ ਜਦੋਂ ਭਈਆਂ ਨੂੰ ਫਿਰ ਸਮਝਾਇਆ ਆਪਣੇ ਤਰੀਕੇ ਦੇ ਨਾਲ ਪਹਿਲਾਂ ਤਾਂ ਕਹਿੰਦੇ ਸੀ ਕਿ ਅਸੀਂ ਪੰਜਾਬੀਆਂ ਨੂੰ ਇੱਥੇ ਰੇੜੀਆਂ ਨਹੀਂ ਲਾਉਣ ਦਿੱਤੇ ਕੰਮ ਨਹੀਂ ਕਰਨੀ ਤੇ ਪਰ ਜਦੋਂ ਸਮਝਾਇਆ ਤਾਂ ਫਿਰ ਸਭ ਇੱਥੇ ਭੱਜ ਗਏ ਇਧਰ ਤਸਵੀਰ ਦੇਖ ਲਓ ਪਰਲੇ ਪਾਸੇ ਉਹ ਸਾਰੀ ਤਸਵੀਰ ਪ੍ਰਵਾਸੀ ਯੂਪ ਬਿਹਾਰ ਵਾਲਿਆਂ ਦੀ ਹੈ ਤਾਂ ਇਧਰ ਦੀ ਜੋ ਤਸਵੀਰ ਇਹ ਫਿਰ ਅੱਧੇ ਕੋ ਪੰਜਾਬੀਆਂ ਦੀ ਹੈ ਤੇ ਅੱਧੇ ਕੋ ਇਧਰ ਵੀ ਦੋ ਤਿੰਨ ਪ੍ਰਵਾਸੀ ਹੈ ਤਾਂ ਉਹ ਸਾਹਮਣੇ ਸਿੰਘ ਜੋ ਸਜੇ ਹੋਏ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਉਹਨਾਂ ਨੇ ਇਹ ਸਾਰਾ ਮਸਲਾ ਪਹਿਲਾਂ اٹھਾਇਆ ਜੀ ਖਾਲਸਾ ਜੀ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਉਹਨਾ ਜੀ ਛੇਤਾ ਠੀਕ ਹੈ ਜੀ ਸਾਹ ਚੜਦੀ ਕਲਾ ਜੀ ਕਿਰਪਾ ਮਹਾਰਾਜ ਦੀ ਅਸੀਂ ਜੀ ਵੱਖਵਾਕ ਪਰਲੇ ਪਾਸੇ ਤਕਰੀਬਨ ਪ੍ਰਵਾਸੀ ਅਸੀਂ ਗੱਲ ਕੀਤੀ ਕਿ ਤੁਸੀਂ ਲੜਦੇ ਬੜੇ ਹੋ ਕਹਿੰਦੇ ਨਹੀਂ ਸਾਡੇ ਨਾਲ ਤਾਂ ਕਹਿੰਦੇ ਪੰਜਾਬੀ ਲੜਦੇ ਆ ਔਰ ਇੱਕ ਬੰਦਾ ਕਹਿੰਦਾ ਮੈਨੂੰ ਤਾਂ ਮੇਰੀ ਤਾਂ ਪਛਾਇਸ਼ ਇੱਥੋਂ ਦੀ ਹੈ ਪਰ ਪੰਜਾਬੀ ਨੂੰ ਸੀ ਢੰਗ ਨਾਲ ਬੋਲ ਨਹੀਂ ਨਹੀਂ ਸੀ ਆਉਂਦੀ ਅੜੜ ਕੇ ਬੋਲਦਾ ਸੀ ਕਹਿੰਦਾ ਮੈਂ ਤਾਂ ਹੈ ਹੀ ਨਹੀਂ ਮੈਂ ਤਾਂ ਪੰਜਾਬੀ ਹਾਂ ਮੈਂ ਕਿ ਪੰਜਾਬੀ ਦੀ ਬੋਲੀ 'ਚ ਫਰਕ ਪੈਂਦਾ ਤਾਂ ਪੰਜਾਬੀ ਹੈ ਨਹੀਂਗਾ ਕਹਿੰਦਾ ਨਹੀਂ ਮੈਂ ਪੰਜਾਬੀ ਆ ਮੈਂ ਕਿ ਪੰਜਾਬੀ ਤੋਂ ਸਾਹਮਣੇ ਖੜੇ ਆ ਤੇ ਉਹਦੀ ਪਛਾਣ ਆ ਜਾਂਦੀ ਏ ਪਰ ਤੂੰ ਭਈਆ ਲੱਗਦਾ ਕਹਿੰਦਾ ਆਪਣੇ ਮੁੰਜੇ ਭਈਆ ਬੋਲਾ ਬਹਿ ਕੇ ਭਈਆ ਤਾਂ ਭਈਆ ਹੀ ਕਵਾਂਗੇ ਬਿਲਕੁਲ ਜੀ ਬਿਲਕੁਲ ਜਿਹੜਾ ਹੈ ਹੀ ਭਈਆ ਤੇ ਉਹਨੂੰ ਭਈਆ ਹੀ ਕਵਾਂਗੇ ਦਾ ਮਤਲਬ ਇਹ ਥੋੜੀ ਜਿਹੀ ਪੰਜਾਬ ਦੇ ਵਿੱਚ ਆਣ ਕੇ ਉਹਨੇ ਜਨਮ ਲੈ ਲਿਆ ਜੇ ਉਹਦੇ ਮਾਂ ਪਿਓ ਪਹਿਲਾਂ ਪੁਰਾਣੇ ਪੰਜਾਬ 'ਚ ਆਏ ਆ ਤੇ ਉਹ ਪੰਜਾਬ ਜਾਣ ਕੇ ਜਨਮ ਲੈ ਲਵੇ ਤੇ ਉਹ ਭਈਆ ਨਹੀਂ ਕਹਾਊਗਾ ਉਹ ਕਿਦਾਂ ਪੰਜਾਬੀ ਕਹਾਊਗਾ ਬਿਲਕੁਲ ਜੀ ਅੰਛਮੰਛ ਦਾ ਉਹ ਭਈਆਂ ਦੀ ਆ ਨਾ ਤੇ ਜਦੋਂ ਉਹਦੇ ਮਾਂ ਪਿਓ ਬਿਹਾਰੀ ਹੋਏ ਤੇ ਉਹ ਆਪ ਵੀ ਭਈਆ ਹੀ ਹੋਊਗਾ ਇੱਕ ਜੀ ਹੋਰ ਗੱਲ ਮੈਂ ਉਹਨੂੰ ਇਹ ਵੀ ਪੁੱਛੀ ਕਿ ਤੁਸੀਂ ਤਕਰੀਬਨ ਲੰਮੇ ਟਾਈਮ ਤੋਂ ਕੰਮ ਕਰ ਰਹੇ ਸੀ ਜਦੋਂ ਪੰਜਾਬੀਆਂ ਨੇ ਕੰਮ ਸ਼ੁਰੂ ਕੀਤਾ ਤੇ ਤੁਸੀਂ ਉਹਨਾਂ ਉਹਨਾਂ ਦੇ ਨਾਲ ਲੜ ਪਏ ਪੰਜਾਬੀਆਂ ਦੇ ਨਾਲ ਪੰਜਾਬੀਆਂ ਦੇ ਨਾਲ ਕੋਈ ਤੁਹਾਡਾ ਬੈਰ ਵਿਰੋਧ ਤਾਂ ਹੈ ਨਹੀਂ ਸੀ ਕਿੰਨੇ ਕਿ ਹਮ ਨਹੀਂ ਲੜੇ ਉਹ ਲੜ ਪਏ ਹਮਾਰੇ ਨਾਲ ਦੇਖੋ ਜੀ ਆਪਾਂ ਪਹਿਲ ਕੀਤੀ ਨਹੀਂ ਤੁਹਾਨੂੰ ਪਤਾ ਖਾਲਸਾ ਪਹਿਲ ਕਰਦਾ ਨਹੀਂ ਠੀਕ ਹੈ ਜੀ ਤੇ ਨਾ ਹੀ ਦੂਲ ਕਰਦਾ ਫਿਰ ਜਦੋਂ ਕੋਈ ਚੜ ਕੇ ਆਉਂਦਾ ਤਾਂ ਫਿਰ ਚੜ ਕੇ ਆਏ ਦਾ ਫਿਰ ਜਵਾਬ ਵੀ ਦੇਣਾ ਪੈਂਦਾ ਆਪਾਂ ਤਾਂ ਪਹਿਲ ਕੋਈ ਨਹੀਂ ਕੀਤੀ ਉਹ ਆ ਚੜ ਕੇ ਆਏ ਉਹਨਾਂ ਨੇ ਸਾਨੂੰ ਰੋਕਿਆ ਕਿ ਤੁਸੀਂ ਮਤਲਬ ਲਾਉਣਦੇ ਆ ਸਾਡੇ ਬਰਾਬਰ ਕੰਮ ਕਰਦੇ ਆ ਸ਼ੁਰੂ ਤੇ ਉਹਨਾਂ ਨੇ ਜਦੋਂ ਰੋਕਿਆ ਸਾਨੂੰ ਇਸ ਚੀਜ਼ ਦਾ ਫਿਰ ਅਸੀਂ ਜਵਾਬੀ ਕਾਰਵਾਈ ਕੀਤੀ ਆ ਉਦਾਂ ਕੋਈ ਜਵਾਬੀ ਕਾਰਵਾਈ ਨਹੀਂ ਕਰਦਾ ਹੁੰਦਾ ਇਹ ਸਾਰਾ ਸਾਲ ਝੂਠ ਹੀ ਆ ਇਹ ਤਾਂ ਉਹਨਾਂ ਨੇ ਹੁਣ ਚੈਨਲ ਦੇ ਮੂੰਹ ਤੇ ਆਣ ਕੇ ਕਹਿਣਾ ਹੀ ਸੀ ਕਿ ਅਸੀਂ ਕੁਝ ਇਹ ਥੋੜੀ ਕੋਈ ਬੰਦਾ ਮਾਰ ਕੇ ਕੋਈ ਕਤਲ ਕਰਕੇ ਕੋਈ ਇਹ ਥੋੜੀ ਮੰਨਦਾ ਹੁੰਦਾ ਕਿ ਮੈਂ ਕਤਲ ਕੀਤਾ ਠੀਕ ਜੀ ਕਦੋਂ ਸਟਾਰਟਿੰਗ ਸੀ ਤੁਸੀਂ ਇਹ ਗੱਲ ਕਿਤੇ ਕਿ ਜਦੋਂ ਕੋਈ ਚੜ ਕੇ ਆਵੇ ਤਾਂ ਫਿਰ ਚਾਰ ਹੱਥ ਦਿਖਾਏ ਕੁਛ ਕੀਤਾ ਵੀ ਸੀ ਗਈ ਚੜ ਕੇ ਆਉਣਗੇ ਤੇ ਫਿਰ ਚ ਹੱਥ ਚਾਰ ਦਿਖਾਵਾਂਗੇ ਵੀ ਫਿਰ ਠੀਕ ਕਦੋਂ ਸਟਾਰਟਿੰਗ ਹੀ ਸੀ ਕਹਿੰਦੇ ਕਾਫੀ ਜ਼ਿਆਦਾ ਲੜਦੇ ਸੀ ਬੈਂਸ ਬਾਜੀ ਹੋਈ ਇਥੇ ਨਹੀਂ ਬੈਂਸ ਬਾਜੀ ਹੋਈ ਆ ਇੱਕ ਦਿਨ ਬੈਂਸ ਬਾਜੀ ਹੋਈ ਆ ਇੱਕ ਦਿਨ ਨਹੀਂ ਕਾਫੀ ਵਾਰ ਹੀ ਬੈਂਸ ਬਾਜੀ ਹੋ ਚੁੱਕੀ ਆ ਪਰ ਹੁਣ ਇਹਨਾਂ ਨੂੰ ਸਾਫ਼-ਸਾਫ਼ ਇੱਕ ਸ਼ਬਦਾਂ 'ਚ ਇੱਕ ਗੱਲ ਦੱਸਤੀ ਆ ਕਿ ਹੁਣ ਕੋਈ ਬੈਂਸ ਬਾਜੀ ਨਹੀਂ ਕਰਾਂਗੇ ਹੁਣ ਬਸ ਤੁਹਾਨੂੰ ਦੱਸਾਂਗੇ ਫਿਰ ਮਤਲਬ ਕਦਮ ਕੀਤਾ ਜਾਂਦਾ ਹੱਲ ਫਿਰ ਅਸੀਂ ਹੱਲ ਹੀ ਕਰਾਂਗੇ ਪੱਕਾ ਹੀ ਹੱਲ ਫਿਰ ਖਾਲਸਾ ਹੱਲ ਪੱਕੀ ਕਰਦੇ ਕੱਚਾ ਨਹੀਂ ਕਰਦੇ ਹਾਂ ਪੱਕਾ ਹੀ ਹੱਲ ਕਰਾਂਗੇ ਆਪਾਂ ਤਾਂ ਪਹਿਲੀ ਵਾਰੀ ਵੀ ਪਿਆਰ ਨਾ ਸਮਝਾਉਣੇ ਹੁੰਨੇ ਦੂਜੀ ਵਾਰੀ ਵੀ ਪਿਆਰ ਨਾ ਸਮਝਾਉਣੇ ਆ ਤੇ ਫਿਰ ਤੀਜੀ ਵਾਰੀ ਦਾ ਫਿਰ ਉਹੀ ਫਿਰ ਬਾਬਾ ਬੂਤਾ ਸਿੰਘ ਵਾਲਾ ਡੰਡਾ ਹੀ ਚੱਲਦਾ ਹੁੰਦਾ ਫਿਰ ਇੱਕ ਜੀ ਹੋਰ ਗੱਲ ਹੈ ਤਕਰੀਬਨ 6 ਤੋਂ 7 ਰੇੜੀਆਂ ਜੋ ਮੈਨੂੰ ਲੱਗਦਾ ਕਿ ਪ੍ਰਵਾਸੀਆਂ ਦੀ ਹੋਣਗੀਆਂ ਸਟਾਰਟਿੰਗ ਜੇ ਪੰਜਾਬੀਆਂ ਦੀ ਗਿਣਤੀ 2 ਤੋਂ 3 ਸੀ ਅੱਜ ਕਿੰਨੀ ਗਿਣਤੀਆਂ ਪੰਜਾਬੀਆਂ ਦੀ ਤੇ ਪ੍ਰਵਾਸੀਆਂ ਦੀ ਕਿੰਨੀ ਕੋ ਗਿਣਤੀ ਹੈ ਅੱਜ ਤੁਸੀਂ ਦੇਖ ਲਓ ਆ ਪੰਜਾਬੀਆਂ ਦੀ ਗਿਣਤੀ ਆ ਇਧਰੋਂ ਸ਼ੁਰੂ ਹੋ ਗਏ ਆਪਾਂ ਇੱਥੇ ਚਾਹ ਘਟੂ ਘਟੇ 6-7 ਪੰਜਾਬੀਆਂ ਦੇ ੱਡੇ ਹੋ ਗਏ ਆ ਆਪਦੇ ਆਪ ਦੀ ਸਟਾਰਟਿੰਗ ਤੁਸੀਂ ਕੀਤੀ ਸੀ ਉਸ ਤੋਂ ਬਾਅਦ ਅੱਗੇ ਤੋਂ ਅੱਗੇ ਕੰਮ ਵੱਧਾ ਗਿਆ ਸਟਾਰਟਿੰਗ ਆਪਾਂ ਹੀ ਕੀ ਆ ਮਾਡਲ ਆਉਣ ਵਾਲੇ ਚਲੋ ਆਪਾਂ ਹੀ ਆਪਾਂ ਵੀ ਕਹਦੇ ਆ ਕਾਲਪੁਰਖ ਨੇ ਜਿੰਨੀ ਕਿ ਸੇਵਾ ਲੈਣੀ ਸੀ ਉਹ ਸੇਵਾ ਲਈ ਕਾਲਪੁਰਖ ਨੇ ਚਲੋ ਆਪਾਂ ਦਾ ਇਹੀ ਆ ਕਿ ਨਾਲ ਲਿਆਣ ਕੇ ਮਤਲਬ ਕੰਮ ਹੀ ਸ਼ੁਰੂ ਕਰਾਇਆ ਵਾ ਬਾਕੀ ਕਰਨ ਕਰਾਉਣ ਵਾਲਾ ਤਾਂ ਉਹ ਮਹਾਰਾਜ ਹੀ ਆ ਪਈ ਆ ਤੇ ਬਾਕੀ ਮੇਰੀ ਸਾਰੇ ਵੀਰਾਂ ਭੈਣਾਂ ਭਰਾਵਾਂ ਅੱਗੇ ਇਹੀ ਬੇਨਤੀ ਆ ਕਿ ਆਪ ਇੰਨੇ ਕਮਾਂ ਚ ਅੱਗੇ ਆਓ ਕਿਉਂਕਿ ਹੁਣ ਬਾਹਰ ਜਾਣ ਚ ਕੁਝ ਨਹੀਂ ਰੱਖਿਆਗਾ ਜਿੰਨੇ ਕ ਪੈਸੇ ਤੁਸੀਂ ਬਾਹਰ ਲਾ ਲਾ ਕੇ ਜਾਂਦੇ ਆ ਕੋਈ ਇੰਨੇ ਕ ਪੈਸੇ ਇੱਥੇ ਲਾ ਲਓ ਉਹੀ ਕੁਝ ਉੱਥੇ ਬਣਦਾ ਉਹੀ ਕੁਝ ਇੱਥੇ ਬਣਦਾ ਬਾਕੀ ਤੁਹਾਨੂੰ ਪਤਾ ਹੀ ਆ ਬਾਹਰਲੀਆ ਕੰਟਰੀਆਂ ਦੇ ਕੀ ਹਾਲ ਹੋਣਦੇ ਆ ਹਣ ਤੇ ਉੱਥੇ ਵੀ ਤਾਂ ਖਾਣੀਆਂ ਉੱਥੇ ਵੀ ਦੋ ਰੋਟੀਆਂ ਦੇ ਖਾਣੀਆਂ ਇੱਥੇ ਵੀ ਰੋਟੀਆਂ ਠੀਕ ਹੈ ਜੀ ਹਾਂ ਬਿਲਕੁਲ ਜੀ ਇਹ ਤੋਂ ਸਹੀ ਗੱਲ ਹੈ ਇੱਕ ਇੱਕ ਗੱਲ ਹੋਰ ਹੁੰਦੀ ਹੈ ਜੀ ਦੇਖੋ ਕਿਤੇ ਕੋਈ ਬੰਦਾ ਕੰਮ ਕਰਦਾ ਤੇ ਨਾਲ ਕੋਈ ਹੋਰ ਕੰਮ ਉਹਦੇ ਨਾਲ ਦੇ ਕਰ ਲੈਂਦਾ ਕਹਿੰਦੇ ਕਿ ਉਹ ਬੰਦਾ ਉਹਦਾ ਵੈਰੀ ਬਣ ਜਾਂਦਾ ਤੇ ਮੈਂ ਇੱਥੇ ਦੇਖਿਆ ਕਿ ਪੰਜਾਬੀ ਦੀ ਰੇੜੀ ਦੇ ਨਾਲ ਰੇੜੀ ਲੱਗੀ ਹੋਈ ਹੈ ਿੱਕੋ ਜੇ ਕੰਮ ਹੈ ਸਾਰਿਆਂ ਦੇ ਤੁਹਾਡੇ ਵਿੱਚ ਵੀ ਕਦੀ ਆਪਸ ਵਿੱਚ ਕੋਈ ਮਤਭੇਦ ਹੋਇਆ ਨਹੀਂ ਦੇਖੋ ਜੀ ਚਲੋ ਭਰਾਵਾਂ 'ਚ ਆਪਸੀ ਸੋ ਮਤਭੇਦ ਹੁੰਦੇ ਆ ਪਰੇ ਇਹ ਆ ਕੇ ਭਰਾ ਭਰਾ ਕਦੀ ਕਿਸੇ ਦੇ ਦੁਸ਼ਮਣ ਨਹੀਂ ਬਣਦੇਗੇ ਚਲੋ 100 ਮੱਤ ਭੇਦ ਹੁੰਦੇ ਆ 100 ਗੱਲਾਂ ਬਾਤਾਂ ਕਹਿੰਦੇ ਜਦੋਂ ਦੋ ਭਾਂਡੇ ਹੋਣ ਉਹ ਖੜਕਦੇ ਹੀ ਹੁੰਦੇ ਆ ਕੋਈ ਸਾਨੂੰ ਆਪਣੇਆਂ ਤੋਂ ਕੋਈ ਐਡਾ ਖਤਰਾ ਨਹੀਂ ਹੈਗਾ ਕੋਈ ਗੱਲ ਨਹੀਂ ਜੇ ਆ ਆਪਣੇ ਆਪਸ ਭਰਾਵਾਂ ਦੇ ਵਿੱਚ ਕੋਈ ਗੱਲਬਾਤ ਮਾੜੀ ਮੋਟੀ ਹੋ ਵੀ ਜਾਵੇ ਕੋਈ ਪਹਿਲੀ ਗੱਲ ਦਾ ਸਾਡੀ ਕੋਈ ਹੁੰਦੀ ਨਹੀਂ ਜੇ ਕੋਈ ਹੋ ਵੀ ਜਾਵੇ ਤਾਂ ਕੋਈ ਐਡੀ ਕੋਈ ਇਸ਼ੂ ਦੀ ਗੱਲ ਨਹੀਂ ਸਾਡੇ ਲਈ ਖਤਰਾ ਇਹ ਨਹੀਂ ਖਤਰਾ ਸਾਡੇ ਲਈ ਇਹ ਲੋਕ ਨੇ ਜ਼ਿਆਦਾ ਨਾ ਕਿ ਸਾਡੇ ਆਪ ਦਾ ਲੋਕ ਆਪਦੇ ਲੋਕ ਖਤਰਾ ਤੇ ਜੇ ਸਾਡੇ ਆਪਦੇ ਬੰਦੇ ਖਤਰਾ ਹੀ ਹੋਣ ਤੇ ਅਸੀਂ ਆਪਦੇ ਬੰਦਿਆਂ ਨੂੰ ਲਿਆਂਕ ਕੇ ਕਿਉਂ ਸਟੈਂਡ ਕਰੀਏ ਆਪਣੇ ਬੰਦਿਆਂ ਨੂੰ ਲਿਆਂਕ ਕੇ ਕਿਉਂ ਇੰਨਾ ਕੰਮਾਂਗਾਰਾਂ ਚ ਵੜ ਗਏ ਜੇ ਆਪਣੇ ਬੰਦੇ ਹੀ ਆਪਣੇ ਆਲੀ ਖਤਰਾ ਹੋਣ ਆਪਣੇ ਲਈ ਉਹ ਬੰਦੇ ਖਤਰਾ ਵਾ ਜਿਹੜੇ ਬੰਦੇ ਇਹਨਾਂ ਦੇ ਕੋਲੋਂ ਆਣ ਕੇ ਛੱਕਦੇ ਆ ਜੋ ਵੀ ਆ ਬਿਲਕੁਲ ਜੀ ਜੋ ਇਹਨਾਂ ਕੋਲੋਂ ਖਾਂਦੇ ਆ ਹਾਂਜੀ ਜੋ ਵੀ ਖਾਣ ਪੀਣੇ ਆ ਨਾ ਸਾਡੇ ਬੰਦੇ ਜਿਹੜੇ ਇਹਨਾਂ ਕੋਲੋਂ ਆਣ ਕੇ ਛੱਕਦੇ ਆ ਉਹ ਬੰਦੇ ਸਾਡੇ ਲਈ ਖਤਰਾ ਇੱਕ ਜੀ ਹੋਰ ਗੱਲ ਤੁਸੀਂ ਸ਼ਰਧਾਈ ਲਾਉਣੀਓ ਬਹੁਤ ਸਾਰੇ ਹੋਰ ਮੈਂ ਸਿੰਘ ਦੇਖਿਆ ਜ਼ਿਆਦਾਤਰ ਕੇ ਸਿੰਘਾਂ ਦੀ ਗਿਣਤੀ ਹੈ ਤੇ ਭਈ ਇਹ ਕਹਿ ਸਕਦੇ ਆ ਜਾਂ ਬਿਹਾਰੀ ਇਹਨਾਂ ਦੀ ਗਿਣਤੀ ਨਹੀਂ ਹੈ ਪਰ ਕਈ ਥਾਵਾਂ ਤੇ ਮੈਂ ਦੇਖਿਆ ਕਿ ਥੱਲੇ ਬੈਠ ਕੇ ਜੋ ਸਮਾਨ ਤੁਸੀਂ ਰੱਖਦੇ ਹੋ ਉਹ ਚੀਜ਼ਾਂ ਉਹਨਾਂ ਸਾਰੀਆਂ ਰੱਖੀਆਂ ਹੋਈਆਂ ਪਰ ਰਗੜੇ ਵਾਲਾ ਸਮਾਨ ਨਹੀਂ ਹੈ ਕਾਪੀ ਜੁੜੀ ਕਰਨੀ ਸ਼ੁਰੂ ਕਰ ਚੁੱਕੇ ਨੇ ਇਹ ਵੀ ਦੇਖੋ ਜੀ ਕਾਪੀ ਜਿਹੜਾ ਮਰਜ਼ੀ ਕਰੀ ਜਾਵੇ ਕਾਪੀ ਕਰਨ ਨੂੰ ਬਹੁਤ ਆਉਂਦੇ ਆ ਕਾਪੀ ਕਰਨ ਨੂੰ ਕਾਪੀਰਾਈਟ ਤਾਂ ਚੱਕ ਕੇ ਹਰ ਕੋਈ ਮਾਰ ਲੈਂਦਾ ਹੁਣ ਜੇ ਕੋਈ ਕਹੇ ਨੇ ਪੋਸਟ ਪਾਉਣੀ ਹੋਵੇ ਉਹ ਵੀ ਚੱਕ ਕੇ ਕਿਸੇ ਦੇ ਸ਼ੇਅਰ ਲਿਖਿਆ ਚੱਕ ਕੇ ਕਾਪੀ ਕਰ ਲੈਂਦਾ ਕਾਪੀ ਕਰ ਲੈਣਾ ਪਰ ਜੋ ਚੀਜ਼ ਰੀਅਲ ਦੇ ਵਿੱਚ ਬਣਦੀ ਆ ਉਹ ਤਾਂ ਫਿਰ ਰੀਅਲ ਦੇ ਵਿੱਚ ਹੀ ਆ ਨਾ ਹਲਸਾ ਦੀ ਗੱਲਬਾਤ ਲੱਗ ਗਿਆ ਜੀ ਹਾਂ ਜੀ ਬਿਲਕੁਲ ਜੋ ਚੀਜ਼ ਆਪਾਂ ਬਣਾਉਨੇ ਆ ਹੁਣ ਦੇਖੋ ਜੀ ਨੀਲੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਇਧਰੋਂ ਕੈਮਰਾਮੈਨ ਸਾਹਿਬ ਕੈਮਰਾ ਮਾਰ ਦਿਓ ਨੀਲੇ ਨਿਸ਼ਾਨਾ ਸਾਹਿਬ ਥੱਲੇ ਇਹ ਚੀਜ਼ ਜੋੜ ਨਹੀਂ ਰੱਖ ਸਕਦੇ ਨਾ ਹੀ ਲਾ ਸਕਦੇ ਬਿਲਕੁਲ ਬਾਣੀ ਚੱਲਦੀ ਆ ਠੀਕ ਹੈ ਜੀ ਬਾਣੀ ਦੇ ਪੈਰੇ ਨਾਲ ਲੱਗੇ ਆ ਪੂਰੀ ਮਰਜ਼ਿਆਦਾ ਦੇ ਵਿੱਚ ਜਿਹੜੀ ਆਪਾਂ ਸਰਦਈ ਵੀ ਜਿਹੜੀ ਆ ਪੂਰੀ ਮਰਜ਼ਿਆਦਾ ਦੇ ਵਿੱਚ ਤਿਆਰ ਕਰੀਦੀ ਆ ਆਪਾਂ ਕੱਲਾ ਏਸੀ ਨੂੰ ਬਿਜ਼ਨਸ ਹੀ ਨਹੀਂ ਰੱਖਿਆ ਹੈਗਾਗਾ ਏਸੀ ਨੂੰ ਆਪਾਂ ਮਰਜ਼ਿਆਦਾ ਵੀ ਪੂਰੀ ਇੱਥੇ ਰੱਖੀਦੀ ਆ ਇਹ ਨਹੀਂ ਹੈਗਾਗਾ ਇੱਥੇ ਗਰਬਾਣੀ ਚੱਲਦੀ ਆ ਠੀਕ ਹੈ ਜੀ ਅਰਦਾਸ ਬੇਨਤੀ ਹੁੰਦੀ ਆ ਅਰਦਾਸ ਬੇਨਤੀ ਦੇਖੋ ਜੀ ਭੋਗ ਜਿਹੜਾ ਵਾ ਨਾ ਭੋਗ ਪਹਿਲਾਂ ਆਪਣੇ ਸ਼ਗਨ ਨੂੰ ਜਿਹੜਾ ਉਹ ਭੋਗ ਲਵਾਈਦਾ ਠੀਕ ਹੈ ਜੀ ਬਾਅਦ ਵਿੱਚ ਜਿਹੜਾ ਮਤਲਬ ਜਿਹੜੀ ਚੀਜ਼ ਆਪਾਂ ਸੇਲ ਕਰਨੀ ਆ ਉਹ ਚੀਜ਼ ਲੱਗ ਰੱਖੀਦੀ ਆ ਪਰ ਜਿਹੜਾ ਸ਼ਹੀਦਾਂ ਸਿੰਘਾ ਨੂੰ ਜਿਹੜੀ ਸ਼ਹੀਦਾਂ ਸਿੰਘਾ ਕੋ ਪ੍ਰਮਾਨਗੀ ਲਈਦੀ ਆ ਉਹ ਆਪ ਬਣਾ ਕੇ ਆਪ ਸ਼ਕੀਦੀ ਆ। ਖਾਲਸਾ ਜੀ ਵੈਸੇ ਜੋ ਮੈਂ ਸਵਾਲ ਕਰਨ ਲੱਗਾ ਮੇਰਾ ਸਵਾਲ ਇਹ ਬਣਦਾ ਤਾਂ ਨਹੀਂ ਤੇ ਪਰ ਫਿਰ ਵੀ ਮੇਰੇ ਜਿਹੇ ਦਿਮਾਗ ਵਿੱਚ ਸੀ ਜੇਕਰ ਮੈਂ ਇੰਨੀ ਦੀਨ ਕਮ ਲਾਈਏ ਤਾਂ ਗੁਜ਼ਾਰਾ ਵਧੀਆ ਹੋ ਜਾਣਾ। ਚਲੋ ਇਨਕਮ ਨਾ ਦੱਸਿਓ ਕੋਈ ਤੁਹਾਡੀ ਇਨਕਮ ਸੁਣ ਕੇ ਬਹੁਤ ਸਾਰੇ ਜੇਕਰ ਤੁਸੀਂ ਦੱਸੋਗੇ ਤੇ ਬੰਦੇ ਕੰਮ ਕਰ ਸਕਦੇ ਆ ਪੰਜਾਬੀ ਕਿ ਅਸੀਂ ਕਰੀਏ ਖਾਲਸਾ ਜੀ ਕਮਾਉਂਦੇ ਆ ਚਾਰ ਪੈਸੇ। ਨਹੀਂ ਬਹੁਤ ਵਧੀਆ ਹੁੰਦੀ ਆ। ਕਮਾਈ ਵਧੀਆ ਹੁੰਦੀ ਆ ਦੇਖੋ ਜੀ। ਜੇ ਮੇਰੇ ਕੋਲ ਕਮਾਈ ਹੁੰਦੀ ਆ ਤੁਸੀਂ ਆਪ ਸੋਚ ਸਕਦੇ ਆ ਪਹਿਲਾਂ ਆਪਣਾ ਇੱਕ ਅੱਡਾ ਸੀ ਇੱਕ ਅੱਡੇ ਤੋਂ ਆਪਾਂ 2-3 ਅੱਡੇ ਵਧਾ ਲਏ ਆ ਠੀਕ ਆ ਜੀ ਜੇ ਕੁਝ ਮੈਨੂੰ ਕੁਝ বাজਦਾ ਪਿਆ ਤੇ ਮੈਂ ਇੱਥੇ ਬੈਠਾ ਖਾਲਸਾ ਜੀ ਇੱਕ ਹੋਰ ਗੱਲ ਆ ਜੇਕਰ ਆਪਾਂ ਅੱਜ ਦੀ ਗੱਲ ਕਰੀਏ ਬਾਡੀ ਦੱਸੀ ਇਹ ਚੱਲ ਰਿਹਾ ਵਾ ਬਹੁਤ ਸਾਰੇ ਬੰਦੇ ਦਿਹਾੜੀ ਤੇ ਜਾਂਦੇ ਆ ਬਿਲਕੁਲ 5 ਤੋਂ 600 ਰੁਪਏ ਦਿਹਾੜੀ ਉਹਨਾਂ ਨੂੰ ਮਿਲਦੀ ਆ ਕੰਮ ਸਾਰਾ ਦਿਨ ਕਰਦੇ ਆ ਮਿਹਨਤ ਕਰਦੇ ਆ ਤੇ ਸਿਰਫ ਰੋਟੀ ਕਾਸਦੇ ਆ ਗਰੀਬ ਬੰਦੇ ਦੀ ਕਹਿੰਦੇ ਗਰੀਬ ਬੰਦੇ ਤੇ ਪਉ ਦੀ ਰਾਤਾਂ ਦੀ ਮਨਿਆਰ ਕਿੰਨੀ ਥੋੜੀ ਹੁੰਦੀ ਆ ਤੇ ਉਹ ਗਰੀਬ ਬੰਦੇ ਵਿਚਾਰੇ ਕੰਮ ਕਰਦੇ ਆ ਜੇਕਰ ਉਹ 5-600 ਰੁਪਇਆ ਦਿਹਾੜੀ ਹੁੰਦੀ ਆ ਜੇਕਰ ਇਹੋ ਜਿਹਾ ਕਿਤੇ ਅੱਡਾ ਲਾ ਲੈਣ ਤਾਂ ਉਹ ਬੰਦੇ 7-800 ਰੁਪਏ ਜੇਕਰ ਮਿਹਨਤ ਕਰਨ ਤਾਂ ਕਮਾ ਸਕਦੇ ਆ ਬਿਲਕੁਲ ਆਰਾਮ ਨਾਲ ਕਮਾ ਸਕਦੇ ਆ 7-800 ਕਿਉਂ ਬਾਦੀ ਕਮਾ ਕੇ ਜਾਣਗੇ ਆ ਪੈੜੀਆਂ ਮੈਂ ਛੋਟਾ ਜਿਹਾ ਲਾ ਕੇ ਚੱਲੀ ਜੀ ਹਾਂਜੀ ਹਾਂਜੀ ਬਾਦੀ ਬਾਦੀ ਨਾਰਮਲ ਜੇ ਆਪਾਂ ਮੰਨ ਲਓ ਕਿੰਨੇ ਆ ਆਪਾਂ ਕੋਈ ਵੀ ਕੰਮ ਦਾ ਨਾਰਮਲ ਸੈਟਅਪ ਕਰਦੇ ਆ ਤਾਂ ਨਾਰਮਲ ਉਹ ਬੰਦਾ 2 ਤੋਂ 25000 ਰੁਪਏ 2500 ਰੁਪਇਆ ਦਿਹਾੜ ਨਾਰਮਲ ਪਾ ਲੈਂਦਾ ਹੈ। ਨਾਰਮਲ ਦੂਰ। ਇਸ਼ਾਰਾ ਆਪਣੇ ਨਾਲ ਤਾਂ ਨਹੀਂ ਕਰ ਰਹੇ। ਹਾਂਜੀ। ਇਸ਼ਾਰਾ ਆਪਣੇ ਨਾਲ ਤਾਂ ਨਹੀਂ ਕਰ ਰਹੇ। ਚਲੋ ਜਿੱਦਾਂ ਮਰਜੀ ਸਮਝ ਲਓ ਤੁਸੀਂ 2000 ਤੋਂ 2500 ਬੰਦਾ ਨਾਰਮਲ ਦਿਹਾੜੀ ਪਾ ਲੈਂਦਾ। ਹਾਂਜੀ ਦਿਹਾੜੀ ਪਾਉਂਦਾ। ਨਾਰਮਲ ਕੰਮ ਦੇ ਵਿੱਚ ਵੀ ਪਾਉਂਦਾ। ਤਾਂ ਸੋ ਬਾਹਰ ਜਾਣ ਦੀ ਕੋਈ ਏਡੀ ਲੋੜ ਨਹੀਂ ਹੈਗੀ ਕਿ ਬਾਹਰ ਵੀ ਬੰਦਾ 2-2 3-3 ਸ਼ਿਫਟਾਂ ਲਾ ਕੇ ਕੰਮ ਕਰਦਾ। ਤੇ ਜੇ ਬੰਦਾ ਉਹੀ ਇੱਥੇ ਮਤਲਬ ਆਪਣੇ ਕੰਮ ਨੂੰ ਪਹਿਲ ਦੇ ਕੇ ਤੇ ਆ ਮਤਲਬ ਪਹਿਲ ਦੇ ਆਧਾਰ ਤੇ ਆਪਣਾ ਕੰਮ ਕਰੇ ਤਾਂ ਬਹੁਤ ਵਧੀਆ ਗੱਲ ਆ। ਬਾਕੀ ਸਾਡੇ ਕੋਲ بڑے ਸ਼ਖਸ਼ ਹੁੰਦੇ ਆ, بڑے ਬੰਦਿਆਂ ਨੇ। ਕਾਈ ਯਾਰਾ ਕਿਹੜੇ ਕੰਮਾਂ ਚੋਂ ਕੰਮ ਆ ਜਾਂ ਕਿਹੜੇ ਕੰਮ ਖੋਲੇ ਆ ਸੋ ਆਪਾਂ ਨੂੰ ਕਿਸੇ ਦੀ ਕੋਈ ਹੈ ਨਹੀਂ ਕੋਈ ਜਿਹੜਾ ਜੋ ਕਰਦਾ ਕਹਿੰਦਾ ਕਹੀ ਜਾਵੇ ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂਗੀ ਆਪਾਂ ਨੂੰ ਪਤਾ ਆਪਣੇ ਦਿਲ ਚ ਕੀ ਆ ਆਪਾਂ ਕਿਸੇ ਤੋਂ ਚੋਰੀ ਲੁੱਟ ਕੇ ਨਹੀਂ ਖਾਂਦੇਗੇ ਹੈਗੇ ਆਪਾਂ ਕਿਸੇ ਦੀਆਂ ਚੈਨੀਆਂ ਲਾ ਕੇ ਨਹੀਂ ਵੇਚਦੇ ਆਪਾਂ ਕਿਸੇ ਦੇ ਘਰੇ ਡਾਕਾ ਨਹੀਂ ਮਾਰਦੇ ਆਪਾਂ ਆਪਣੀ ਮਿਹਨਤ ਕਰਦੇ ਆਂ ਕਿਰਤ ਕਰਦੇ ਆਂ ਠੀਕ ਹੈ ਜੀ ਸੋ ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂ ਸੋ ਇੱਥੇ بڑے ਬੰਦੇ ਆਉਂਦੇ ਆਂ ਆ ਗੱਲਾਂ ਕਰਦੇ ਜਿਹੜੇ ਯਾਰ ਕਿਹੜੇ ਕੰਮ ਹੀ ਪੈ ਗਈਆਂ ਜਾਂ ਕਿਦਾਂ ਸੋ ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈਗੀਗੀ ਬਾਕੀ ਸਾਨੂੰ ਕਾਲਪੁਰਖ ਦੇ ਨਾਲ ਆ ਅਸੀਂ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਆਪਾਂ ਕਾਲਪੁਰਖ ਕਰੋ ਆਪਣੇ ਕੰਮ ਸ਼ੁਰੂਆਤ ਕਰੋ ਠੀਕ ਹੈ ਜੀ ਇੰਨਾ ਕੰਮਾਂ ਦੇ ਵਿੱਚ ਆਓ ਇੰਨਾ ਇੰਨਾ ਪ੍ਰਵਾਸੀਆਂ ਦੇ ਕੋਲੋਂ ਇਹ ਕੰਮ ਸੰਭੋ ਤੁਸੀਂ ਪ੍ਰਵਾਸੀਆਂ ਦੇ ਕੋਲੋਂ ਇਹ ਕੰਮ ਸੰਭੂਗੇ ਤਾਂ ਪੰਜਾਬ ਜਿਹੜਾ ਆ ਨਾ ਤਰੱਕੀ ਦੇ ਰਾਹ ਤੇ ਜਾ ਸਕਦਾ ਜੇ ਆਪਾਂ ਸੋਸ਼ਲ ਮੀਡੀਆ ਤੇ ਪੋਸਟਾਂ ਪਾਵਾਂਗੇ ਨਾ ਕਿ ਯਾਰ ਸਾਨੂੰ ਹਨਾ ਭਈਆਂ ਨੂੰ ਖਤਰਾ ਵਾ ਜਾਂ ਕਿਦਾਂ ਪ੍ਰਵਾਸੀਆਂ ਨੂੰ ਖਤਰਾ ਇਹਨਾਂ ਨੂੰ ਭਜੋਣਾ ਵਾ ਉਹ ਗੱਲਾਂ ਨਾਲ ਨਹੀਂ ਭੱਜਣੇ ਹੈਗੇਗੇ ਸੋ ਕਈ ਵੀਰ ਇਦਾਂ ਤੇ ਆਉਂਦੇ ਵੀ ਆ ਜਿਨ੍ਹਾਂ ਨਾਲ ਮੇਰੀ ਇਸ ਗੱਲੋਂ ਬਹਿਸਵਾਜੀ ਵੀ ਹੁੰਦੀ ਆ ਕਈ ਬੰਦੇ ਆਉਂਦੇ ਇਹਨਾਂ ਕੋਲ ਆਣ ਕੇ ਛੱਕਦੇ ਆ ਸੋ ਆਪਾਂ ਨੂੰ ਕਿਸੇ ਗੱਲ ਦੀ ਪ੍ਰਵਾਹ ਨਹੀਂ ਕਿਸੇ ਦਾ ਡਰ ਨਹੀਂ ਮਾਰਿਆ ਆਪਾਂ ਸੱਦਾ ਸਵਾਲ ਕਿਸੇ ਨੂੰ ਕਰ ਲਈਦਾ ਕਿਉਂ ਕਿ ਆਹ ਬਈ ਤੁਸੀਂ ਸੋਸ਼ਲ ਮੀਡੀਆ ਦਾ ਹੀ ਬੋਲਣ ਚੁੱਕੇ ਆ ਜਾਂ ਮਤਲਬ ਗਰਾਊਂਡ ਲੈਵਲ ਤੇ ਵੀ ਕੁਝ ਕਰ ਸਕਦੇ ਆ ਲੋਕਾਂ ਦੀ ਜੇ ਗਰਾਊਂਡ ਲੈਵਲ ਤੇ ਕੁਝ ਕਰ ਸਕਦੇ ਆ ਤਾਂ ਫਿਰ ਆਪਣੇ ਲੋਕਾਂ ਕੋਲ ਆਣ ਕੇ ਛੱਕੋ ਬਿਲਕੁਲ ਫਿਰ ਇੱਕ ਦਿਨ ਇੱਥੇ ਆਇਆ ਸੀ ਬਾਈ ਠੀਕ ਆ ਚਲੋ ਮੈਂ ਨਾਮ ਹੀ ਜਨਤਾ ਕਰ ਦਿੰਦਾ ਕੋਈ ਐਡੀ ਗੱਲ ਨਹੀਂ ਹੈਗੀਗੀ ਆ ਆਪਣੇ ਇਥੋਂ ਨਕੂਦਰ ਦਾ ਬੰਦਾ ਉਹਨਾਂ ਇੱਥੇ ਗੱਡੀ ਲਾ ਕੇ ਆਪਣੇ ਕੋਲ ਪਹਿਲਾਂ ਅੱਧਾ ਘੰਟਾ ਖੜਾ ਰਿਆ ਅੱਧਾ ਘੰਟਾ ਖੜ ਕੋੜ ਕੇ ਉਹਨੇ ਪਹਿਲਾਂ ਆਪਣੇ ਅੱਡੇ ਦੇਖੇ ਚੱਜਣਾ ਉਹਨੇ ਜਦੋਂ ਉਹਨੂੰ ਪਤਾ ਆਇਆ ਇਸ ਗੱਲ ਦਾ ਕਿ ਪੰਜਾਬੀਆਂ ਦੇ ਅੱਡੇ ਆਪਣੇ ਲੱਗੇ ਹੋਏ ਆ ਪਾ ਪੰਜਾਬੀਆਂ ਕੋਲ ਛਕਦੇ ਆ ਉਹ ਇਧਰੋਂ ਗੱਡੀ ਲਾ ਕੇ ਉਹਦਾ ਫਰੈਂਡ ਆਇਆ ਕੋਈ ਮਿਲਣ ਉਹ ਜਾਂਦ ਕੇ ਉਹ ਪ੍ਰਵਾਸੀ ਕੋਲ ਛਕਣ ਨੂੰ ਗਿਆ ਉਧਰ ਚੱਲ ਗਿਆ ਜੀ ਹਾਂ ਉਧਰੋਂ ਛੱਕ ਕੇ ਆਇਆ ਫੇਰ ਉਸ ਬੰਦੇ ਨੂੰ ਉਹ ਬੰਦਾ ਜਦੋਂ ਆਇਆ ਮੇਰੇ ਕੋਲ ਉਸ ਬੰਦੇ ਨੂੰ ਮੈਂ ਸਵਾਲ ਕੀਤਾ ਮੈਂ ਕਿਹਾ ਕੀ ਗੱਲ ਬਾਈ ਅਸੀਂ ਵੀ ਮੈਂ ਕਿਹਾ ਪ੍ਰਵਾਸੀਆਂ ਵਰਗੇ ਲੱਗਦੇ ਆ ਤਾਂ ਉਸ ਬੰਦੇ ਦਾ ਸਵਾਲ ਸੁਣਨ ਆਲਾ ਸੀ ਜਦ ਕਿ ਉਹ ਬੰਦਾ ਸਰੂਪ ਦੇ ਵਿੱਚ ਸੀ ਉਹ ਬੰਦੇ ਦੇ ਦਸਤਾਰ ਸਿਰ ਤੇ ਬੰਨੀ ਸੀ ਦਾੜਾ ਪ੍ਰਕਾਸ਼ ਸੀ ਉਸ ਬੰਦੇ ਦਾ ਉਹ ਬੰਦੇ ਦਾ ਸਵਾਲ ਇਹ ਸੁਣਨ ਆਲਾ ਸੀ ਕਹਿੰਦਾ ਬਿਲਕੁਲ ਕਹਿੰਦਾ ਪ੍ਰਵਾਸੀਆਂ ਵਰਗੇ ਲੱਗਦੇ ਤੇ ਤਾਂ ਬੜੀ ਉਹਦੇ ਲਈ ਸ਼ਰਮ ਦੀ ਗੱਲ ਸੀ ਮੈਂ ਤਾਂ ਕਹੂੰਗਾ ਕਿ ਉਹ ਬੰਦੇ ਨੂੰ ਮਰ ਮਿਟਣ ਵਾਲੀ ਗੱਲ ਸੀ ਕਿ ਉਹ ਪ੍ਰਵਾਸੀ ਕਹਿੰਦੇ ਨੂੰ ਲੱਗਦੇ ਬਹੁਤ ਵੱਡੀ ਸ਼ਰਮ ਦੀ ਗੱਲ ਆ ਉਦਾਂ ਇੱਕ ਪਾਸੇ ਤੁਸੀਂ ਸੋਸ਼ਲ ਮੀਡੀਆ ਤੇ ਰੌਲਾ ਪਾਈ ਜਾਣਾ ਯਾਰ ਤੁਸੀਂ ਆਹ ਕਰ ਲਓ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਆ ਜਦੋਂ ਫਿਰ ਪੰਜਾਬ ਦੇ ਗਰਾਊਂਡ ਲੈਵਲ ਤੇ ਪੰਜਾਬ ਦੇ ਕੰਮ ਸਾਂਭਣ ਦੀ ਗੱਲ ਆਉਂਦੀ ਆ ਤਾਂ ਉਦੋਂ ਤੁਸੀਂ ਉਹਨਾਂ ਕੰਮਾਂ ਤੋਂ ਕਿਤੇ ਨਾ ਕਿਤੇ ਆਕੀ ਹੋ ਜਾਂਦੇ ਆ ਕਿਤੇ ਨਾ ਕਿਤੇ ਤੁਸੀਂ ਉਹਨਾਂ ਕੰਮਾਂ ਤੋਂ ਭੱਜਦੇ ਆ ਜਦ ਤੁਹਾਨੂੰ ਪਤਾ ਇੱਕ ਬੰਦਾ ਚਲੋ ਠੀਕ ਆ ਫਿਰ ਸਾਡੇ ਲੋਕਾਂ ਕੋਲ ਗੱਲ ਪਤਾ ਕੀ ਹੁੰਦੀ ਆ ਜਦੋਂ ਸਾਡੇ ਲੋਕਾਂ ਨੂੰ ਸਵਾਲ ਕੀਤਾ ਜਾਂਦਾ ਕਿ ਕੀ ਗੱਲ ਅਸੀਂ ਤੁਹਾਨੂੰ ਦਿਖੇ ਨਹੀਂ ਫਿਰ ਅੱਗਿਓ ਪਤਾ ਕੀ ਕਹਿ ਦਿੰਦੇ ਅੱਗਿਓ ਕਹਿ ਦਿੰਦੇ ਆ ਜੀ ਨਹੀਂ ਜੀ ਅਸੀਂ ਤੁਹਾਡੇ ਵੱਲ ਖਿਆਲ ਨਹੀਂ ਕੀਤਾ ਕੀ ਗੱਲ ਜੇ ਸਾਡੇ ਆ ਲਖਿਆਲ ਨਹੀਂ ਕੀਤਾ ਅਸੀਂ ਵੀ ਫਿਰ ਪ੍ਰਵਾਸੀ ਹਰ ਕੇ ਦਿਖਦੇ ਆ ਬਿਲਕੁਲ ਜੀ ਇਹ ਖਿਆਲ ਕਰਨਾ ਚਾਹੀਦਾ ਬੜੀ ਮਾੜੀ ਗੱਲ ਸੀ ਮੇਰੇ ਖਿਆਲ ਨਾਲ ਤਾਂ ਇਹੋ ਜਿਹੇ ਤੁਹਾਡੇ ਗੱਲ ਕੀਤੇ ਹੁੰਦੇ ਆ ਉਹ ਤਾਂ ਬਾਨੇ ਹੁੰਦੇ ਆ ਉਹ ਜਿਹੜਿਆਂ ਨੂੰ ਤਾਂ ਉਹਨਾਂ ਦੀ ਜਮਰੀਆਂ ਹੋਈਆਂ ਜਮੀਰਾਂ ਕਹਿ ਸਕਦੇ ਆ ਜਉਂਦੀ ਜਮੀਰ ਵਾਲਾ ਤਾਂ ਫਿਰ ਪੰਜਾਬੀ ਕੋਲ ਜਾਊਗਾ ਜੀ ਬਿਲਕੁਲ ਬਿਲਕੁਲ ਮਰੀਆਂ ਜਮੀਰਾ ਕਹਿ ਸਕਦੇ ਆ ਬਿਲਕੁਲ ਮਰੀਆਂ ਜਮੀਰਾ ਵਾ ਮੈਂ ਤੁਹਾਡੇ ਕੋਲ ਕੋਈ ਵੀਡੀਓ ਵੀ ਆ ਮੇਰੇ ਫੋਨ ਦੇ ਵਿੱਚ ਮੈਂ ਤੁਹਾਨੂੰ ਦਿਖਾ ਵੀ ਸਕਦਾ ਵਾਂ ਮੈਂ ਵੀਡੀਓ ਵੀ ਬਣਾਈਆਂ ਕਿ ਬੰਦੇ ਮਤਲਬ ਇਦਾਂ ਦੇ ਕਹਿੰਦੇ ਕੋ ਹੁੰਦੇ ਘਰਾਂ ਦੇ ਬੰਦੇ ਆ ਜਿਹੜੇ ਆਣ ਕੇ ਪ੍ਰਵਾਸੀਆਂ ਕੋਲੋਂ ਛੱਕਦੇ ਆ ਬੜੀ ਮੜੀ ਗੱਲ ਆ ਜੀ ਅ ਕਲਸਾ ਜੀ ਕੀਮਤੀ ਸਮਾਂ ਸਮੇਂ ਦੇ ਵਿੱਚ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਤਾਂ ਖਾਲਸਾ ਜੀ ਦੀਆਂ ਗੱਲਾਂ ਸੱਚੀਆਂ ਗੱਲਾਂ ਪੰਜਾਬੀ ਵਿੱਚ ਕਈ ਤੇ ਕੁਝ ਕੋੜੀਆਂ ਗੱਲਾਂ ਪਰ ਕੋੜੀਆਂ ਜੋ ਗੱਲਾਂ ਹੁੰਦੀਆਂ ਹਮੇਸ਼ਾ ਉਹ ਬੁਰੀਆਂ ਲੱਗਦੀਆਂ ਪਰ ਸਚਾਈ ਐ ਪੰਜਾਬ ਦੀ ਐ ਜੋਨਰ ਬਿਆਨ ਕੀਤੇ ਬਿਲਕੁਲ ਸਚਾਈ ਹੈ ਜੇਕਰ ਪੰਜਾਬ ਪੰਜਾਬੀਅਤ ਨੂੰ ਨਾ ਸੰਭਾਲਿਆ ਤੋਂ ਵਾਲ ਟਾਈਮ ਦੇ ਵਿੱਚੋਂ ਸਮਾਂ ਦੂਰ ਨਹੀਂ ਜਦੋਂ ਪ੍ਰਵਾਸੀ ਪ੍ਰਵਾਸੀ ਹੋਣਗੇ ਇੱਥੇ ਪ੍ਰਵਾਸੀ ਪ੍ਰਵਾਸੀ ਸ਼ਬਦ ਹੋ ਜਾ ਪਿਆ ਪਰ ਇਹ ਸ਼ਬਦ ਆਪਾਂ ਖਤਮ ਕਰਨਾ ਹੈ ਇਹ ਪੰਜਾਬੀ ਪੰਜਾਬੀਅਤ ਸ਼ਬਦ ਬਹੁਤ ਵਧੀਆ ਹੈ ਸਿੱਖ ਸਰਦਾਰ ਸ਼ਬਦ ਬਹੁਤ ਵਧੀਆ ਹੈ ਸਿੱਖ ਸੂਰਤ ਬੜਾ ਸ਼ਬਦ ਬੜਾ ਵਧੀਆ ਹੈ ਤੇ ਹੋਰ ਵੀ ਜਾਇ ਬਹੁਤ ਸਾਰੇ ਸ਼ਬਦ ਨੇ ਜੋ ਵਧੀਆ ਚੰਗੇ ਆ ਇਹਨਾਂ ਸ਼ਬਦਾਂ ਨੂੰ ਆਪਾਂ ਹਮੇਸ਼ਾ ਜਿਉਂਦੇ ਰੱਖਣਾ ਹੈ ਕੈਮਰਾਮੈਨ ਸੋਨੂ ਦਾ ਹਰਦੀਪ ਐਨਐਨਆਰ ਨਿਊਜ਼ ਰਿਕੋਦਰ